ਤਾਲ ਵੀ ਤੁਮ ਪੈਣੀ ਚਾਹੀਦੀ ਐ ਆ ਬੱਗੇ ਪਿੰਡ ਵਾਲਾ ਮੇਲਾ ਰੇਡ ਪਾਉਣ ਦੇ ਵਾਸਤੇ ਅੱਜ ਸਾਕ ਕਬੱਡੀ ਖਿਡਾਰੀ ਆਏ ਪੈਦੀ ਐ ਕਬੱਡੀयां ਚੜਜਰੇ ਹਾ ਬੱਗੇ ਪਿੰਡ ਵਾਲਾ ਲਾ ਬੱਗੇ ਪਿੰਡ ਵਾਲਾ ਬੱਲਾ ਜੋ ਬੱਲੇ ਨੇ ਕਿਹੜੇ ਸੱਤਰੇ ਬਣਾਤੇ ਨੇ امریکہ کا اپنی تڑی رکھے ہاں تڑی رکھنے والا کبڈی کھلاڑی بلے بولو چیلو چلو گئی ہر کوئی گل نا سننے جا رہے ਟੱਕਰੇ ਨੂੰ ਵੱਲ ਪੈ ਗਿਆ ਤੇ ਤੰਦ ਨਾਲ ਲਪੇਟਿਆ ਜਾਵੇ ਜਿਹੜੇ ਮਦਦ ਚਾਹਦੇ ਹੋ ਵੀ ਅੱਜ ਦਾ ਕਾਮਸ਼ੀਲੂ ਵੱਡੇ ਪਿੰਡਾਂ ਵਾਲੇ ਦੁੱਲੇ ਦੀ ਰੇਡ 1000 ਡਾਲਰ ਵੀਰ ਪਹਿਲਾਂ ਪਹੁੰਚਦਾ ਕਰਕੇ ਗਾਇਆ ਲਾ ਵੀ ਮਾਨਕੀ ਵਾਲਾ ਵੇਖਦੋਂ ਅਤ ਕਰਕੇ ਕ੍ਰੇਡਾ ਤੇ ਜਾ ਕੇ 13-1400 ਵੜ ਜਾਣ 1000 ಚಾರೀಟಿ ಸಂಗಟೆ ಸಿಗ யக்கோட்ட கமாலபுரா <by> <Aleara> <iblampa> ਗੁਰਦੀ ਕਾਨੇ ਕਾਨੇ ਦਾ ਵਿੱਚ ਗਰਾਂਦਾ ਸਾਫ ਹੈ ਜਿਹਨੂੰ ਦੁਨੀਆਂ ਦਾ ਕਰੋਨੇ ਦਾ ਰੰਧਰ ਸੋਜਾ ਮੇ ਪਾ ਫਿਰਦੇ ਜਿਵੇਂ ਪਾਣੀ ਨੂੰ ਫੱਦਰਾ ਝੋਨੇ ਦਾ ਆ ਮਿੱਡੂ ਬਰਾਲਾ ਸ਼ੇਰਾ ਹਰਿਆਣਾ ਕਹਿੰਦਾ ਸੋਤਾ ਹੈ ਜੇ ਹੋਨੇ ਦਾ ਫੱਤਾ ਹੈ ਜੇ ਹੋਨੇ ਦਾ ਈਲੂ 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 ਦਸ ਅਠਰੂਏ ਨਾਮਾ ਦਾ ਮਾਰਦੇ ਪਿੱਟਾ ਦਾ ਖੱਟੂ ਉਹ ਬੱਟਾ ਪਿੱਟਾ ਖਣ ਆ ਗਿਆ ਆ ਗਿਆ ਯਾਰੋ ਤਾਵੇਗਾ ਕਿ ਤੋੜੇ ਗੇੜ ਟਕਾਰੇ ਦੇ ਉਹ ਤੀਰ ਸੱਪੇ ਨਹੀਂ ਲਾਂਦਾ ਗੱਭਰੂ ਪਰੇ ਹੋਰ ਟਕਾਰੇ ਦੇ ਹੁਣ ਲਾਲਾ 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 ਹੋ ਗਈ ਮਿੱਤਰੋ ਲਾਲਾ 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 ਹੋ ਗਈ ਮਿੱਤਰੋ ਲਾਲਾ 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 ਟੱਕਰ ਦੇ ਦੇਵੇ ਕੰਦੇ ਯਾਰ ਤੇ ਘਰੇ ਤਰੀ ਉਹ ਬੱਲੇ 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 ਸਕਾਣੇ ਦਾ ਕੁੱਟੜ ਘਸਦਾ ਘੇਸਣ ਜਾਦਾ